ਤਾਂ ਕਿ ਬੱਚੇ ਘਰੇ ਬੈਠ ਕੇ ਸਿੱਖ ਸਕਣ। ਸਾਰੇ ਬੱਚਿਆਂ ਨੂੰ ਇਹ ਕਿਤਾਬ ਦੇ ਰਹੇ ਹਾਂ, ਐਦਾਂ ਦੀ ਕਿਤਾਬ, ਤਾਂ ਕਿ ਬੱਚੇ ਬੱਚਿਆਂ ਦੇ ਮਨ ਤੇ ਬੋਝ ਵੀ ਨਾ ਪਵੇ, ਹੱਸਦੇ ਖੇਡਦੇ ਉਹ ਬੱਚੇ ਸਿੱਖ ਸਕਣ। ਇਹ ਸਾਰੇ ਛੁੱਟੀਆਂ ਦੇ ਕੰਮ ਲਈ ਬੱਚਿਆਂ ਨੂੰ ਦੇ ਰਹੇ। ਅੱਜ ਤੱਕ ਕਦੇ ਨਹੀਂ ਆਇਆ। ਅੱਜ ਇਹ ਜਿਹੜਾ ਸਾਰਾ ਕੁਝ ਤਾਂ ਹੋ ਪਾ ਰਿਹਾ ਕਿ ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਤੁਸੀਂ ਸਭ ਮੇਰੇ ਵੀਰ, ਮੇਰੇ ਬਜ਼ੁਰਗ, ਤੁਸੀਂ ਮੈਨੂੰ ਮੌਕਾ ਦਿੱਤਾ। ਅੱਜ ਇਲਾਕੇ 'ਚ ਹੋਰ ਵੀ ਤਰੱਕੀ ਹੋ ਰਹੀ ਹੈ। ਕੁਝ ਦਿਨਾਂ ਦੇ ਵਿੱਚ ਨਵੇਂ ਪੁਲਾਂ ਦਾ ਕੰਮ ਚੱਲ ਪੈਣਾ, ਇਸ ਏਰੀਏ ਦੀ ਤਕਦੀਰ ਬਦਲ ਜਾਣੀ, ਨਾ ਪਿੰਡਾਂ ਦੀ ਤਕਦੀਰ ਬਦਲ ਜਾਣੀ। ਪਾਣੀ ਦਾ ਕੰਮ, ਪੀਣ ਵਾਲੇ ਪਾਣੀ ਦਾ, ਨਹਿਰੀ ਪਾਣੀ ਦਾ ਕੰਮ, ਦੋ ਸੌ ਕਰੋੜ ਦੇ ਇਰੀਗੇਸ਼ਨ ਦੇ ਪ੍ਰੋਜੈਕਟ ਚੱਲ ਰਹੇ ਆ। ਸੜਕਾਂ ਠੀਕ ਕਰਨ ਦਾ ਅਸੀਂ ਲੱਗੇ ਹੋਏ ਆ। ਸੱਠ ਟੋਭੇ ਇਲਾਕੇ ਦੇ ਸਾਫ਼ ਕਰ ਰਹੇ ਆ ਜਿਹੜੇ ਕਦੀ ਨਹੀਂ ਹੋਏ। ਰਿਕਾਰਡ ਡੰਗੇ, ਰੋਜ਼ ਸਵੇਰੇ ਉੱਠ ਕੇ ਛੇ ਵਜੇ ਆਪ ਜਾਂਦਾ ਮੈਂ, ਤਾਂ ਕਿ ਰੱਬ ਨਾ ਕਰੇ ਸਾਡੇ ਇਲਾਕੇ 'ਚ ਹੜ੍ਹਾਂ ਦੀ ਮਾਰ ਪਵੇ। ਜਿੱਥੇ ਜਿੱਥੇ ਡੰਗੇ ਲੱਗਣੇ, ਦਸ ਕਰੋੜ ਤੋਂ ਉੱਤੇ ਦੀ ਲਾਗਤ ਦੇ ਡੰਗੇ ਲੱਗ ਰਹੇ ਸਾਡੇ ਇਲਾਕੇ 'ਚ। ਪੱਥਰ ਮੁੱਕ ਗਿਆ, ਠੇਕੇਦਾਰ ਹੈ ਨਹੀਂ। ਇੰਨਾ ਕੰਮ ਕਰਵਾ ਰਹੇ ਆ ਕਿ ਨਾ ਪੱਥਰ ਹੈ ਨਾ ਠੇਕੇਦਾਰ ਹੈ, ਇੰਨਾ ਕੰਮ ਹੈ, ਸਾਰੇ ਕਰਵਾ ਕਰਵਾ ਕੇ ਵੀ ਲਿਆਓ। ਬਿਜਲੀ ਦੇ ਟਰਾਂਸਫਾਰਮਰ ਰਿਕਾਰਡ ਰੱਖੇ ਜਾ ਰਹੇ ਆ, ਉੱਥੇ ਵੀ ਠੇਕੇਦਾਰ ਨਹੀਂ ਮਿਲਦਾ ਪਿਆ। ਮੋਹਾਲੀ ਤੱਕ ਠੇਕੇਦਾਰ ਨਹੀਂ ਕਿ ਅਨੰਦਪੁਰ ਸਾਹਿਬ 'ਚ ਇੰਨਾ ਕੰਮ ਹੋ ਰਿਹਾ ਇਸ ਵਕਤ। ਅਸੀਂ ਜੇ ਨੀਅਤ ਹੋਵੇ ਤਾਂ ਸਭ ਕੁਝ ਮੁਮਕਿਨ ਹੈ। ਐਦਾਂ ਹੀ ਮੇਰਾ ਭਰੋਸਾ ਹੈ ਸਰਪੰਚ ਸਾਹਿਬ ਨੂੰ, ਪੰਚਾਇਤ ਨੂੰ, ਸਾਡਾ ਆਪਣਾ ਪਿੰਡ ਹੈ, ਚੇਅਰਮੈਨ ਸਾਹਿਬ ਖੜੇ, ਕੋਈ ਲਿਮਿਟ ਨਹੀਂ। ਤੁਸੀਂ ਸੈਕਟਰੀ ਤੋਂ, ਤੁਸੀਂ ਜੇਈ ਤੋਂ ਐਸਟੀਮੇਟ ਲਵਾਓ, ਪੈਸੇ ਦੇਣ ਦੀ ਜ਼ਿੰਮੇਵਾਰੀ ਮੇਰੀ ਹੈ। ਜਿੱਥੋਂ ਮਰਜ਼ੀ ਪੈਸਾ ਲੈ ਕੇ ਆਓ, ਖੁੱਲੇ ਖਾਤੇ ਹੈ। ਆਪਾਂ ਆਪਣੇ ਪਿੰਡਾਂ ਨੂੰ ਚਮਕਾਉਣਾ, ਲਾਈਟਾਂ ਵੀ ਲਾਣੀਆਂ, ਬੈਂਚ ਵੀ ਰੱਖਣੇ, ਪਤਾ ਲੱਗੇ ਕਿ ਹਾਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿੱਥੇ ਪਿੰਡਾਂ ਲਈ ਖੁੱਲੇ ਖਾਤੇ, ਜਿੱਥੇ ਸ਼ਾਨਦਾਰ ਕੰਮ ਹੋ ਰਿਹਾ। ਐਦਾਂ ਹੀ ਇੱਕ ਹੋਰ ਜਿਹੜਾ ਅਸੀਂ ਮਿਸ਼ਨ ਬਣਾਇਆ ਹੋਇਆ, ਉਹ ਹੈ ਆਪਣੇ ਇਲਾਕੇ ਚੋਂ ਨਸ਼ਾ ਸਾਫ਼ ਕਰਨਾ। ਪਿਛਲੇ ਦਿਨੀ ਚਾਰ ਮੁੰਡੇ ਫੜੇ ਅਸੀਂ, ਡੇਢ ਸੌ ਗ੍ਰਾਮ ਚਿੱਟਾ ਫੜਿਆ ਨੰਗਲ ਪੁਲਿਸ ਨੇ, ਉਸ ਤੋਂ ਪਹਿਲਾਂ ਸੱਠ ਗ੍ਰਾਮ, ਸੌ ਬੰਦਾ ਦੇ ਚੁੱਕੇ ਅੰਦਰ ਹੁਣ ਤੱਕ। ਤੇ ਜਿੰਨੇ ਵੀ ਲੋਕ ਜਿਹੜੇ ਮਰਜ਼ੀ ਘਰਾਂ ਦੇ ਹੋਣ, ਜਿੱਥੋਂ ਮਰਜ਼ੀ ਹੋਣ, ਜਿੰਨੇ ਮਰਜ਼ੀ ਤਾਕਤਵਰ ਹੋਣ, ਚੱਕ ਕੇ ਜਿਹੜੇ ਨੇ ਲੋਕਾਂ ਨੇ ਨਸ਼ੇ ਤੋਂ ਪੈਸਾ ਬਣਾਇਆ, ਉਹਨਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਚੱਲੂਗਾ ਹੀ ਚੱਲੂਗਾ, ਚਾਹੇ ਅੱਜ ਚੱਲੇ ਚਾਹੇ ਕੱਲ ਚੱਲੇ। ਅਸੀਂ ਨਸ਼ਾ ਆਪਣੇ ਇਲਾਕੇ ਚੋਂ ਸਾਫ਼ ਕਰਨਾ। ਪਹਿਲਾਂ ਕਹਿੰਦੇ ਸੀ ਸਰਕਾਰਾਂ ਹੀ ਐ ਨਸ਼ਾ ਵਿਕਾਉਂਦੀਆਂ, ਅੱਜ ਸਰਕਾਰ ਖੜੀ ਹੈ। ਅੱਜ ਪਿੰਡ ਪਿੰਡ ਜਾ ਕੇ ਕਹਿੰਦੇ ਆ, ਸਹੁੰ ਖਵਾ ਰਹੇ ਆ ਤੇ ਪਿੰਡ ਪਿੰਡ ਜਾ ਕੇ ਪੁੱਛਦੇ ਆ, ਦੱਸੋ ਕੌਣ ਨਸ਼ਾ ਵੇਚਦਾ, ਕਾਰਵਾਈ ਕਰਾਂਗੇ। ਪੁਲਿਸ ਨੂੰ ਖੁੱਲਾ ਹੱਥ ਹੈ, ਫ੍ਰੀ ਹੈਂਡ ਹੈ ਪੁਲਿਸ ਨੂੰ ਕਿ ਤੁਹਾਨੂੰ ਕਦੀ ਸਾਡੇ ਵੱਲੋਂ ਫੋਨ ਨਹੀਂ ਆਊਗਾ, ਨਾ ਮੇਰਾ ਫੋਨ ਆਊਗਾ, ਨਾ ਮੇਰੇ ਕਿਸੇ ਲੀਡਰ ਦਾ ਫੋਨ ਆਊਗਾ। ਨਸ਼ੇ ਵਾਸਤੇ ਫੋਨ ਨਹੀਂ ਕਰਾਂਗੇ ਅਸੀਂ, ਤੁਸੀਂ ਆਪਣੀ ਕਾਰਵਾਈ ਕਰੋ। ਤੇ ਨਾਲ ਇਹ ਵੀ ਕਹਿ ਦਿੱਤਾ, ਜੇ ਸਾਨੂੰ ਪਤਾ ਲੱਗ ਗਿਆ ਕਿ ਤੁਹਾਡਾ ਕੋਈ ਮੁਲਾਜ਼ਮ ਰਲਿਆ ਹੋਇਆ, ਫਿਰ ਖੈਰ ਤੁਹਾਡੀ ਨਹੀਂ। ਇੱਕ ਉਹ ਬਠਿੰਡੇ ਵੱਲ ਦੀ ਬੀਬੀ ਸੀ ਪੁਲਿਸ 'ਚ, ਫੜ ਕੇ ਅੰਦਰ ਦਿੱਤੀ। ਜ਼ਮਾਨਤ ਤੇ ਬਾਹਰ ਆ ਗਈ, ਫਿਰ ਫੜ ਕੇ ਅੰਦਰ ਦਿੱਤੀ। ਘਰ ਉਹਦਾ ਜਿਹੜਾ ਸੀਜ਼ ਕਰਤਾ। ਇੱਕ ਡੀਐਸਪੀ ਜੇਲ੍ਹ, ਜੇਲ੍ਹਾਂ 'ਚ ਇੱਕ ਡੀਐਸਪੀ ਲੱਗਿਆ ਹੋਇਆ ਸੀ, ਰੋਜ਼ ਜੇਲ੍ਹ 'ਚ ਨਸ਼ਾ ਵੇਚਦਾ ਸੀ, ਉਹਨੂੰ ਫੜ ਕੇ ਅੰਦਰ ਦਿੱਤਾ। ਇੱਕ ਲੁਧਿਆਣੇ ਦੇ ਵਿੱਚ ਬਿਜਲੀ ਬੋਰਡ ਦਾ ਜੇਈ, ਉਹ ਨਸ਼ਾ ਵੇਚਦਾ ਸੀ, ਉਹ ਫੜ ਕੇ ਅੰਦਰ ਦਿੱਤਾ। ਕਿਸੇ ਨੂੰ ਨਹੀਂ ਬਖਸ਼ਾਂਗੇ। ਹੁਣ ਇਹ ਅਸੀਂ ਬਹੁਤ ਹੋ ਗਿਆ, ਕਿੰਨੇ ਪੁੱਤ ਮਰਵਾਈਏ, ਹੁਣ ਤੁਹਾਡੀ ਜ਼ਿੰਮੇਵਾਰੀ ਹੈ। ਇਸ ਕਰਕੇ ਆਪਾਂ ਧਿਆਨ ਰੱਖਣਾ। ਅਸੀਂ ਪਿੰਡ-ਪਿੰਡ ਜਾ ਕੇ ਬੱਚਿਆਂ ਨੂੰ ਜਾਗਰੂਕ ਕਰ ਰਹੇ ਹਾਂ, ਪੰਚਾਇਤਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਤਕੜੇ ਹੋ ਜਾਓ, ਸਰਕਾਰ ਤੁਹਾਡੇ ਨਾਲ, ਪੁਲਿਸ ਤੁਹਾਡੇ ਨਾਲ, ਕੋਈ ਤੁਹਾਨੂੰ ਹੱਥ ਨਹੀਂ ਲਾਊਗਾ। ਆਓ ਆਪਾਂ ਇਸ ਜਿਹੜੀ ਇਸ ਕੋਹੜ ਨੂੰ ਆਪਣੇ ਇਲਾਕੇ ਚੋਂ ਖਤਮ ਕਰੀਏ, ਪੰਜਾਬ ਚੋਂ ਖਤਮ ਕਰੀਏ। ਅਖੀਰ 'ਚ ਮੇਰੀ ਬੇਨਤੀ ਆ, ਸਾਰੇ ਆਪਣੀ ਆਪਣੀ ਜਗ੍ਹਾ ਤੇ ਖੜੇ ਹੋ ਕੇ ਆਪਾਂ ਸਹੁੰ ਚੁੱਕਣੀ ਆ। ਬੱਚਿਆਂ ਨੂੰ ਖਾਸ ਕਰਕੇ ਬੇਨਤੀ ਹੈ, ਤੁਸੀਂ ਭਵਿੱਖੋਂ ਬੱਚੇ ਹੋ, ਜੇ ਤੁਸੀਂ ਆਪਣਾ ਪਿੰਡ ਸਾਫ਼ ਕਰਤਾ ਨਾ ਤਾਂ ਸਾਡਾ ਇਲਾਕਾ ਸਾਫ਼ ਹੋ ਜਾਊਗਾ, ਇਲਾਕਾ ਸਾਫ਼ ਹੋ ਜਾਊਗਾ ਤਾਂ ਪੰਜਾਬ ਸਾਫ਼ ਹੋ ਜਾਊਗਾ। ਸਾਰਿਆਂ ਨੇ ਸੱਜੇ ਹੱਥ ਅੱਗੇ ਕਰਕੇ ਉੱਚੀ ਆਵਾਜ਼ ਦੇ ਵਿੱਚ ਖੜੇ ਹੋ ਕੇ, ਸੱਜੇ ਹੱਥ ਕਰਕੇ ਉੱਚੀ ਆਵਾਜ਼ ਦੇ ਵਿੱਚ ਆਪਾਂ ਇਹ ਸਹੁੰ ਚੱਕਣੀ ਹੈ। ਅਸੀਂ ਪਿੰਡ ਛੁੱਟੇਵਾਲ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ
ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ
ਅਸੀਂ ਕਿਸੇ ਨਸ਼ਾ ਤਸਕਰ ਨੂੰ
ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ,
ਜੋ ਵੀ ਨਸ਼ਾ ਕਰਦੇ ਹਨ,
ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ
ਨਸ਼ਾ ਮੁਕਤੀ ਸੈਂਟਰ ਵਿੱਚ
ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ
ਅਸੀਂ ਕਿਸੇ ਵੀ ਨਸ਼ਾ ਤਸਕਰ ਦੀ
ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ
ਖੁਦ ਵੀ ਜ਼ਮਾਨਤ ਨਹੀਂ ਕਰਵਾਵਾਂਗੇ
ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ
ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ
ਜ਼ਮਾਨਤ ਦੇਣ ਤੋਂ ਰੋਕਾਂਗੇ।
ਜ਼ਮਾਨਤ ਦੇਣ ਤੋਂ ਰੋਕਾਂਗੇ।
ਅਸੀਂ ਸਾਰਾ ਪਿੰਡ ਮਿਲ ਕੇ
ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ, ਮੇਰੀਆਂ ਮਾਵਾਂ ਦਾ, ਮੇਰੀਆਂ ਭੈਣਾਂ ਦਾ, ਬਜ਼ੁਰਗਾਂ ਦਾ, ਸਾਡੇ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਸਾਹਿਬ, ਬੀਡੀਪੀਓ ਸਾਹਿਬ, ਡੀਐਸਪੀ ਸਾਹਿਬ, ਸਾਡਾ ਸਾਰਾ ਪ੍ਰਸ਼ਾਸਨ ਜੋ ਦਿਨ ਰਾਤ ਮਿਹਨਤ ਕਰ ਰਿਹਾ, ਇਮਾਨਦਾਰ ਪ੍ਰਸ਼ਾਸਨ ਹੈ, ਇਹਨਾਂ ਦਾ ਵੀ ਧੰਨਵਾਦ। ਇੱਕ ਵਾਰੀ ਫੇਰ ਸਮੁੱਚੀ ਪੰਚਾਇਤ ਦਾ, ਸਾਡੇ ਸਾਰੇ ਸਾਥੀਆਂ ਦਾ, ਸਕੂਲ ਦੇ ਸਟਾਫ ਦਾ ਬਹੁਤ ਬਹੁਤ ਧੰਨਵਾਦ।